ਸੁਣਨ 'ਚ ਆਇਆ ਕਿ ਮੁੱਖ ਮੰਤਰੀ ਸਾਹਿਬ ਬਿਮਾਰ ਹੋ ਗਏ ਆ, ਭਗਵੰਤ ਮਾਨ ਜੀ। ਉਹਨਾਂ ਨੂੰ ਟੈਨਸ਼ਨ ਹੀ ਬੜੀ ਪੈ ਗਈ ਕਿ ਪੰਜਾਬ ਦੇ ਵੀ ਹਾਲਾਤ ਜਿਹੜੇ ਵਿਗੜੇ ਆ ਹੜ੍ਹਾਂ ਦੇ ਕਾਰਨ, ਕਿਵੇਂ ਸਾਂਭੀਏ। ਉਹ ਮੁੱਖ ਮੰਤਰੀ ਸਾਹਿਬ, ਇੱਥੇ ਤੇ ਉਹ ਲੋਕ ਵੀ ਮਦਦ ਲੈ ਕੇ ਆਏ ਆ ਜਿਨ੍ਹਾਂ ਦੇ ਆਪਣੇ ਘਰ ਰੋਟੀ ਬੜੀ ਮੁਸ਼ਕਲ ਨਾਲ ਦਿਹਾੜੀ ਕਰਕੇ ਪੱਕਦੀ ਸੀ। ਉਹ ਵੀ ਆਪਣਾ ਤਿਲ ਫੁੱਲ ਲੈ ਕੇ ਉਸ ਜਗ੍ਹਾ ਤੇ ਮਾਝੇ 'ਚ ਪਹੁੰਚੇ ਆ। ਉਹਨਾਂ ਨੇ ਵੀ ਹੈਲਪ ਕੀਤੀ। ਉਹ ਤੇ ਡਿੱਗੇ ਨਹੀਂ, ਉਹ ਤੇ ਬਿਮਾਰ ਪਏ ਨਹੀਂ, ਮਦਦ ਕਰਨ ਗਏ ਆ। ਤੁਸੀਂ ਤੇ ਸਰਕਾਰ ਦੇ ਵਿੱਚ ਹੋ, ਤੁਸੀਂ ਫਿਰ ਕਹਿੰਦੇ ਹੋ ਵੀ ਸਾਨੂੰ ਟੈਨਸ਼ਨ ਹੀ ਬੜੀ ਪੈ ਗਈ। ਉਹ ਜੇ ਇੰਨੀ ਟੈਨਸ਼ਨ ਪੈ ਗਈ ਸੀ, ਤੁਸੀਂ ਉਹਨਾਂ ਦੀ ਹੈਲਪ ਕਰੋ ਜਾ ਕੇ। ਤੁਸੀਂ ਸਰਕਾਰ ਚੋਂ, ਸਰਕਾਰ ਕੀ ਨਹੀਂ ਕਰ ਸਕਦੀ? ਜੇ ਲੋਕ ਖੁਦ ਇੰਨੀ ਮਦਦ ਕਰ ਕਰ ਸਕਦੇ ਆ ਤੇ ਸਰਕਾਰ ਕੀ ਨਹੀਂ ਕਰ ਸਕਦੀ ਯਾਰ? ਪਰ ਨਹੀਂ, ਇਹ ਸਿਰਫ ਡਰਾਮੇ ਕਰਨੇ ਬੰਦ ਕਰ ਦਿਓ, ਕੋਈ ਫਾਇਦਾ ਨਹੀਂ। ਪੰਜਾਬ ਦੇ ਲੋਕਾਂ ਦੇ ਅੱਗੇ ਸ਼ੀਸ਼ੇ ਵਾਂਗੂ ਸਾਰਾ ਕੁਝ ਸਾਫ਼ ਹੋ ਗਿਆ, ਕਲੀਅਰ ਹੋ ਗਿਆ ਤੇ ਅਸੀਂ ਆਪਣੇ ਅਕੋਰਡਿੰਗ ਅਗਲੀਆਂ ਚੋਣਾਂ 'ਚ ਜਾਂ ਪੰਜਾਬ ਲਈ ਕੀ ਕਰਨਾ ਆਪੇ ਵੇਖ ਲਾਂਗੇ।